ਤਾਂ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵਿਵਾਦਿਤ ਬਿਆਨ ਤੋਂ ਬਾਅਦ ਪਿੰਡ ਝਨੇੜੀ ਦੇ ਸਾਬਕਾ ਸਰਪੰਚ ਮਾਲਵਿੰਦਰ ਸਿੰਘ ਮਾਲਾ ਦਾ ਜਵਾਬ ਜਿਹੜਾ ਕਿ ਸਾਹਮਣੇ ਆ ਗਿਆ। ਤਾਂ ਭਰਾਜ ਨੇ ਉਹਨਾਂ ਉੱਤੇ ਨਾਜਾਇਜ਼ ਸ਼ਰਾਬ ਤੇ ਭੁੱਕੀ ਵੇਚਣ ਦੇ ਗੰਭੀਰ ਇਲਜ਼ਾਮ ਲਗਾਏ ਸਨ। ਤਾਂ ਮਾਲਵਿੰਦਰ ਸਿੰਘ ਮਾਲਾ, ਸਾਬਕਾ ਸਰਪੰਚ ਪਿੰਡ ਝਨੇੜੀ, ਜੋ ਕਿ ਹੁਣ ਪੰਚਾਇਤ ਸਮਿਤੀ ਦੀਆਂ ਚੋਣਾਂ ਦੇ ਵਿੱਚ ਝਨੇੜੀ ਜ਼ੋਨ ਤੋਂ ਆਜ਼ਾਦ ਤੌਰ ਤੇ ਲੜ ਰਹੇ ਨੇ, ਤਾਂ ਇਲਜ਼ਾਮਾਂ ਨੂੰ ਉਹਨਾਂ ਬੇਬੁਨਿਆਦ ਦੱਸਦਿਆਂ ਕਿਹਾ ਕਿ ਵਿਧਾਇਕ ਨੇ ਕੁਝ ਲੋਕਾਂ ਨੇ ਗਲਤ ਜਾਣਕਾਰੀ ਦੇ ਕੇ ਗੁੰਮਰਾਹ ਕੀਤਾ ਹੈ। ਉਹਨਾਂ ਤਿੱਖਾ ਹਮਲਾ ਕਰਦਿਆਂ ਕਿਹਾ ਕਿ ਵਿਧਾਇਕ ਵੱਲੋਂ ਆਪਣੇ ਹੀ ਇੱਕ ਬੰਦੇ ਨੂੰ ਵੱਡਾ ਅਹੁਦਾ ਦਿੱਤਾ ਗਿਆ, ਜੋ ਕਿ ਖੁਦ ਵੀ ਨਾਜਾਇਜ਼ ਸ਼ਰਾਬ ਵੇਚਦਾ ਰਿਹਾ।
ਬਈ ਪਹਿਲਾਂ ਤਾਂ ਸਾਰੇ ਦਰਸ਼ਕਾਂ ਦਾ ਧੰਨਵਾਦ, ਤੁਹਾਡਾ ਧੰਨਵਾਦ ਬਈ। ਚਲੋ ਐਮਐਲਏ ਸਾਹਿਬ ਨੂੰ ਮੈਨੂੰ ਨਹੀਂ ਪਤਾ ਵੀ ਉਹ ਕਿਉਂ ਕਹਿ ਰਹੇ ਨਾ, ਕਿਵੇਂ ਕਹਿ ਰਹੇ ਨਾ, ਪਰ ਉਹ ਨਾ ਕਿਸੇ ਤੋਂ ਥੋੜਾ ਜਿਹਾ ਸਰਚ ਕਰ ਲੈਣ ਪਿੰਡ ਬਾਰੇ, ਪਿੰਡ 'ਚ ਮੇਰੇ ਬਾਰੇ ਵੀ ਮੈਂ ਕਿਹੋ ਜਿਹਾ ਇਨਸਾਨ ਆ, ਮੇਰੀ ਕੀ ਇੱਜ਼ਤ ਆ ਪਿੰਡ 'ਚ, ਕੀ ਮੈਂ ਕੰਮ ਕੀਤੇ ਹੋਏ ਨਾ। ਕਿਸੇ ਤੋਂ ਕਿਸੇ ਕਿਸੇ ਦੇ ਕਹੇ ਕਹਾਏ ਇੱਕ ਜਿਨ੍ਹਾਂ ਨੂੰ ਪਤਾ ਨਹੀਂ ਮੈਂ ਉਹਨਾਂ ਨੂੰ ਬਾਰੇ ਬੋਲਾਂ ਨਾ ਬੋਲਾਂ, ਪਰ ਮੇਰਾ ਬੋਲਣਾ ਨਹੀਂ ਬਣਦਾ, ਪਰ ਐਮਐਲਏ ਸਾਹਿਬ ਨੂੰ ਗਲਤ ਗੁੰਮਰਾਹ ਕਰ ਰਹੇ ਨਾ। ਉਹਦੇ ਵਿੱਚ ਜਿਹੜੇ ਉਹ ਕਹਿ ਰਹੀ ਹੈ ਉਹਨਾਂ ਨੇ, ਪਰ ਉਹਨਾਂ ਨੂੰ ਆਪ ਪਤਾ ਹੋਣਾ ਚਾਹੀਦਾ ਵੀ ਜਿਨ੍ਹਾਂ ਨੂੰ ਉਹਨਾਂ ਨੇ ਪਹਿਲਾਂ ਬਹੁਤ ਵੱਡਾ ਅਹੁਦਾ ਦਿੱਤਾ ਇੱਕ ਬੰਦੇ ਨੂੰ, ਉਹਨੂੰ ਨੇਮ ਕਰਾ ਕੇ ਕਰ ਲੈਣ ਸਾਡੇ ਬਾਬਾ ਨਾਗਰੇ ਵੀ ਉਹ ਹੁਣ ਤੱਕ ਦਾਰੂ ਵੇਚਦਾ ਰਿਹਾ ਕਿ ਨਹੀਂ। ਦੂਜੀ ਗੱਲ, ਜਿਨ੍ਹਾਂ ਨੇ ਉਹਨਾਂ ਨੂੰ ਟਿਕਟ ਦਿੱਤੀ ਆ ਹੁਣ, ਉਹ ਤੇ ਅੱਠ ਪਰਚੇ ਅੱਜ ਵੀ ਦਾਰੂ ਦੇ ਨਹੀਂ ਨਜਾਇਜ਼। ਪਤਾ ਨਹੀਂ ਐਮਐਲਏ ਸਾਹਿਬ ਨੂੰ ਪਤਾ ਨਹੀਂ ਕਿਉਂ ਨਹੀਂ ਸੁਣਦੇ ਉਹ, ਕਿਉਂ ਥੋੜੇ ਇੱਕ ਦੋ ਲੋਕਾਂ ਦੀ ਸੁਣ ਰਹੇ ਨਾ, ਮੈਨੂੰ ਨਹੀਂ ਸਮਝ ਆਉਂਦੀ। ਐਮਐਲਏ ਬਣੇ ਨਾ ਉਹ, ਉਹ ਦੱਸਣ ਤਾਂ ਸਹੀ ਵੀ ਉਹਨਾਂ ਨੇ ਪਿੰਡ ਲਈ ਕੀ ਕੀਤਾ। ਮੈਂ ਦੱਸ ਸਕਦਾ ਮੈਂ ਮੇਰੇ ਪਿੰਡ ਲਈ ਕੀ ਕੀਤਾ ਹੋਇਆ। ਮੇਰਾ ਪਿੰਡ 'ਚ ਮੇਰੇ ਕੰਮ ਬੋਲਦੇ ਨੇ। ਮੈਂ ਪੰਜ ਸਾਲ ਸਰਪੰਚ ਕੀਤਾ ਕੀਤੀ ਆ। ਮੇਰੇ ਪਿੰਡ 'ਚ ਜਾ ਕੇ ਪਿੰਡ ਵਾਲਿਆਂ ਨੂੰ ਪਤਾ ਕਰੋ ਵੀ ਮੈਂ ਕਿਹੜੀ ਕਿਹੜੀਆਂ ਗਲੀਆਂ ਕੀ ਕੁਛ ਕੀਤਾ ਹੋਇਆ। ਸਾਡੇ ਪਿੰਡ 'ਚ ਸੀਵਰੇਜ ਪਾਈ ਹੋਈ ਆ ਬਈ, ਪਚਾਨਵੇਂ ਪਰਸੈਂਟ ਪਿੰਡ ਦੀਆਂ ਗਲੀਆਂ ਮੈਂ ਬਣਾਈ ਨਾ। ਮੈਂ ਆਪਦੇ ਪਲੈਨਿੰਗ 'ਚ ਪੰਜ ਸਾਲ 'ਚ ਬੱਤੀ।